ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਭਈ ਸਾਡੀ ਉੱਥੇ ਟੀਮ ਮੋਹਰੇ ਲੱਗੀ ਹੋਈ ਆ, ਕਾਫੀ ਦਿਨ ਦਿਹਾੜੀ ਸੇਵਾ ਕਰਦੇ ਆ, ਜਿੱਥੇ ਵੀ ਲੋੜ ਆ ਪਹੁੰਚਦੇ ਆ। ਅੱਜ ਕੱਲ੍ਹ ਤੁਹਾਨੂੰ ਪਤਾ ਪਿਛਲੇ ਸਾਲ ਤੋਂ ਜ਼ਿਆਦਾ ਫੋਕਸ ਆ ਜਿਹੜੇ ਗਰੀਬ ਜਾਂ ਗ੍ਰੰਥੀ ਸਿੰਘ ਆ, ਜ਼ਿਆਦਾ ਫੋਕਸ ਚੱਲ ਰਿਹਾ। ਤੇ ਹੁਣ ਜਨਵਰੀ ਤੋਂ ਲੱਗ ਜੁਲਾਈ ਇਸ ਸਾਲ 20 ਜਿਹੜੇ ਆਟੋ ਈ ਰਿਕਸ਼ਾ ਦਿੱਤੇ ਆ 20 khalsa aid ਵੱਲੋਂ, ਇਹ ਮੇਨਲੀ ਗ੍ਰੰਥੀ ਸਿੰਘਾਂ ਨੂੰ, ਤੇ 20 ਬੁਟੀਕ ਦੁਕਾਨਾਂ, ਜਿਹੜੀਆਂ ਦੁਕਾਨਾਂ ਸ਼ਾਪਾਂ ਖੋਲ੍ਹੀਆਂ ਪਏ ਆਪਣੇ ਆਪਣੇ ਪੈਰ ਤੇ ਖੜ੍ਹੇ ਹੋਣ ਸਾਰੇ, ਮਦਦ ਕੀਤੀ ਗਰੀਬ ਸਿੱਖਾਂ ਦੀ ਤੇ ਮੇਨਲੀ ਗ੍ਰੰਥੀ ਸਾਹਿਬ ਸਿੰਘਾਂ ਦੀ। ਡੈਰੀ ਫਾਰਮਿੰਗ ਦੇ 7 ਪਰਿਵਾਰਾਂ ਨੂੰ ਡੈਰੀ ਫਾਰਮਿੰਗ ਜਿੱਦਾਂ ਪਸ਼ੂਆਂ ਡੰਗਰ ਲੈ ਕੇ ਦਿੱਤੇ ਪਈ ਤੁਸੀਂ ਆਪਣੀ ਦੇਖਭਾਲ ਕਰੋ, ਉਹਨਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਤੁਸੀਂ ਕਿੱਦਾਂ ਦੇਖਭਾਲ ਕਰਦੇ ਆ। 14 ਦੁਕਾਨਾਂ ਜਿਹੜੀਆਂ ਚੱਲਦੀਆਂ ਸੀਗੀਆਂ ਤੇ ਉਹਨੂੰ ਸਮਾਨ ਚਾਹੀਦਾ ਸੀ, ਕਾਫੀ ਗਰੀਬੀ ਕਰਕੇ ਇਸ ਦੁਕਾਨਾਂ ਬੰਦ ਹੋਣ ਲੱਗੀਆਂ ਸੀਗੀਆਂ, ਉਹਦੀ ਮਦਦ ਕੀਤੀ ਗਈ। 3 ਮੋਟਰਸਾਈਕਲ ਲੋਡਰ ਜਿਹੜੇ ਰੇਹੜੀ ਹੁੰਦੀ ਜਿਹੜੀ ਨਾਲ ਰੇਹੜੀ ਨਾਲ ਕਮਾਈ ਕਰ ਸਕਦੇ, ਤੁਹਾਨੂੰ ਪਤਾ ਕਾਫੀ ਉੱਥੇ ਫੂਡ ਦੀਆਂ ਰੇਹੜੀਆਂ।